ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਾਂ ਪੁਲ ਦੇ ਉੱਤੇ ਉੱਤੇ ਹੀ ਜਾ ਰਹੇ ਹਾਂ। ਇਹ ਬਹੁਤ ਲੰਬਾ ਪੁਲ ਹੈ, ਸੱਤ ਅੱਠ ਕਿਲੋਮੀਟਰ ਲੰਬਾ ਹੈ। ਆਪਾਂ ਇਸ ਪੁਲ ਦੇ ਉੱਤੇ ਜਾ ਰਹੇ ਹਾਂ। ਇੱਥੇ ਜੰਗਲੀ ਜਾਨਵਰ ਪੈਂਦੇ ਹਨ, ਜਿਸ ਕਰਕੇ ਵਾਂਸਾਂ ਦੀ ਔਰ ਨਾਲ ਜਾਲੀ ਲੋਹੇ ਲੱਗੀ ਹੋਈ ਹੈ। ਹੈ। ਨਾਲ ਐਂਗਲ ਵੀ ਲੱਗੇ ਹੋਏ ਹਨ। ਥੱਲੇ ਪਲੱਸ ਸੀਮਿੰਟ ਦੇ ਸੀਮਿੰਟ ਆਪ ਦੇਖ ਸਕਦੇ ਹੋ, ਉੱਚੀ ਹੈ, ਜਿਸ ਕਰਕੇ ਇੱਥੇ ਜੰਗਲ ਕੋਈ ਜਾਨਵਰ ਉੱਪਰ ਨਹੀਂ ਆ ਸਕਦਾ, ਥੱਲੇ ਹੀ ਰਹਿਣਗੇ। ਥੱਲਿਓਂ ਦੀ ਕੋਈ ਰਸਤਾ ਨਹੀਂ ਹੈ, ਉੱਪਰ ਉੱਪਰ ਹੀ ਰਸਤੇ ਹਨ। ਵੀਡੀਓ ਔਰ ਸ਼ੇਅਰ ਲਾਇਕ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ ਹੈ। ਕਰਕੇ ਸ਼ੇਅਰ ਲਾਇਕ ਜ਼ਰੂਰ ਕਰਿਆ ਕਰੋ। ਇਹ ਬਹੁਤ ਲੰਬਾ ਪੁਲ ਹੈ, ਬਹੁਤ ਹੀ ਲੰਬਾ ਹੈ ਪੁਲ, ਸੱਤ ਅੱਠ ਕਿਲੋਮੀਟਰ ਲੰਬਾ ਹੈ। ਵਾਹਿਗੁਰੂ ਜੀ ਕੀ ਫਤਿਹ।